ਸਾਲ ਕੁ ਪਹਿਲਾਂ ਇਹ ਕੁੜੀਆਂ ਮਿਲੀਆਂ ਸੀਗੀਆਂ ਮਾਨ ਸਾਹਿਬ ਨੂੰ, ਉਹਨਾਂ ਨੇ ਅੱਜ ਜ਼ਿਕਰ ਵੀ ਕੀਤਾ ਸੀ ਸੀਐਮ ਸਾਹਿਬ ਨੇ, ਡੇਰਾ ਬੱਸੀ ਦੇ ਕੋਲ ਸਮਾਗਮ ਸੀਗਾ, ਉੱਥੇ ਕੁੜੀਆਂ ਰੋ ਪਈਆਂ ਸੀਗੀਆਂ।
ਇਸ ਸਰਕਾਰ ਦਾ ਪਹਿਲੇ ਦਿਨੋਂ ਹੀ ਇਹ ਚੀਜ਼ ਰਹੀ ਹੈ ਕਿ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਕਿਸੇ ਚੀਜ਼ ਦੇ ਵਿੱਚ ਤਕਲੀਫ ਨਾ ਹੋਵੇ।
ਅੱਜ ਵਿਰੋਧੀ ਧਿਰ ਦੇ ਵੱਲੋਂ ਇਹ ਚੱਕਿਆ ਗਿਆ ਸੀਗਾ ਸਵਾਲ ਕਿ ਕਿੰਨੇ ਕੁ ਕਾਗਜ਼ ਸਹੀ ਜਾਣਗੇ, ਕਿੰਨੇ ਕੁ ਰੱਦ ਹੋ ਜਾਣਗੇ ਜਾਂ ਪਾੜ ਦਿੱਤੇ ਜਾਣਗੇ। ਉਸ ਤੇ ਵੀ ਤੁਹਾਡੀ ਸਰਕਾਰ ਜਾਂ ਸੀਐਮ ਸਾਹਿਬ ਨੇ ਯਕੀਨ ਦਿਵਾਇਆ ਕਿ ਅਸੀਂ ਕਾਗਜ਼ ਕੋਈ ਰੱਦ ਨਹੀਂ ਕਰਾਵਾਂਗੇ। ਬਹੁਤ ਸਾਰੇ ਉਮੀਦਵਾਰ ਐਸੇ ਹੀ ਰਹਿ ਜਾਂਦੇ ਆ ਜਿਨ੍ਹਾਂ ਦੇ ਕਾਗਜ਼ ਰੱਦ ਹੀ ਹੋ ਜਾਂਦੇ ਨੇ, ਪੂਰੇ ਹੀ ਨਹੀਂ ਹੁੰਦੇ।
ਅਸੀਂ ਜਿਨ੍ਹਾਂ ਜਿਨ੍ਹਾਂ ਹਲਕਿਆਂ ਦੇ ਵਿੱਚ ਅਸੀਂ ਜਿਹੜੇ ਜਿਹੜੇ ਲੋਕਾਂ ਨਾਲ ਧੱਕਾ ਕੀਤਾ ਤੇ ਅੱਜ ਉਹਨਾਂ ਨੂੰ ਡਰ ਸਤਾਉਂਦਾ ਸੀ ਕਿਤੇ ਸਾਡੀਆਂ ਜਿਹੜੀਆਂ ਉਹ ਕੀਤੀਆਂ ਸਾਡੀਆਂ ਅੱਗੇ ਨਾ ਆ ਜਾਣ। ਭਾਜੀ, ਮੇਰੇ ਹਲਕੇ ਦੇ ਵਿੱਚ ਮੈਂ ਤੁਹਾਡੇ ਕੋਲੇ ਸਰਪੰਚ ਖੜੇ ਕਰ ਦੂੰਗਾ ਜਿਹੜੇ ਸਰਪੰਚ ਪੈਸੇ ਦੇ ਕੇ ਬਣੇ ਆ।
ਪਹਿਲਾਂ ਚੰਡੀਗੜ੍ਹ ਮੇਅਰ ਇਲੈਕਸ਼ਨ 'ਚ ਹੋਇਆ, ਲੋਕ ਸਭਾ ਚੋਣਾਂ 'ਚ ਤੁਹਾਡੀ ਪਾਰਟੀ ਦਾ ਅਲਾਇੰਸ ਹੋਇਆ, ਕੀ ਚੱਕਰ ਆ ਪੰਜਾਬ 'ਚ ਆਪ ਵਾਲੇ ਤੇ ਕਾਂਗਰਸ ਵਾਲੇ ਆਹਮੋ ਸਾਹਮਣੇ ਹੀ ਹਮੇਸ਼ਾ ਕਿਉਂ ਰਹਿੰਦੇ ਨੇ? ਉਹ ਮੰਨਦੇ ਕਿਉਂ ਕਿ ਜਾਂ ਕਾਂਗਰਸ ਨੂੰ ਲੱਗਦਾ ਕਿ ਅਸੀਂ ਸਟਰੋਂਗ ਆ, ਅਸੀਂ ਇੱਥੇ ਇਸ ਕਰਕੇ ਨਹੀਂ ਕੀਤੀ? ਸੋ ਆਮ ਆਦਮੀ ਪਾਰਟੀ ਦੇ ਵਿਧਾਇਕ ਦਵਿੰਦਰਜੀਤ ਸਿੰਘ ਸਾਡੇ ਨਾਲ ਨੇ। ਟੌਂਸ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਅੱਜ ਕਾਫੀ ਅਹਿਮ ਬਿੱਲ ਨੇ ਜਿਹੜੇ ਚਾਰ ਪੰਜ ਪੇਸ਼ ਹੋਏ, ਸਰਬਸੰਮਤੀ ਦੇ ਨਾਲ ਪਾਸ ਵੀ ਹੋ ਗਏ?
ਆ ਬਿਲਕੁਲ ਜੀ, ਜਿਹੜੇ ਵੀ ਹੁਣ ਤਿੰਨ ਦਿਨ ਸੈਸ਼ਨ ਚੱਲਿਆ ਤੇ ਤਿੰਨਾਂ ਦਿਨਾਂ ਦੇ ਵਿੱਚ ਜਿਹੜੇ ਜਿਹੜੇ ਮੇਨ ਆਮ ਲੋਕਾਂ ਨਾਲ ਸੰਬੰਧਿਤ ਜਿਹੜੇ ਬਿੱਲ ਸੀਗੇ ਉਹ ਲਿਆਂਦੇ ਗਏ ਨੇ, ਚਾਹੇ ਉਹਦੇ ਵਿੱਚ ਆ ਜਿਹੜੇ ਅੱਜ ਜਿਹੜਾ ਪੰਚਾਇਤੀ ਜਾਂ ਸੋਧ ਹੋਵੇ, ਚਾਹੇ ਫਾਇਰ ਬ੍ਰਿਗੇਡ ਨਾਲ ਸੰਬੰਧਿਤ ਹੋਵੇ, ਚਾਹੇ ਪ੍ਰਾਪਰਟੀ ਨਾਲ ਸੰਬੰਧਿਤ ਹੋਵੇ, ਐਨ ਓ ਸੀ ਨਾਲ ਸੰਬੰਧਿਤ ਹੋਵੇ, ਇਹ ਸਾਰੇ ਆਮ ਲੋਕਾਂ ਨੂੰ ਜਿਹੜੇ ਇਫੈਕਟ ਕਰਦੇ ਸੀ। ਸੋ ਇਸ ਸਰਕਾਰ ਦਾ ਪਹਿਲੇ ਦਿਨੋਂ ਹੀ ਇਹ ਚੀਜ਼ ਰਹੀ ਹੈ ਕਿ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਕਿਸੇ ਚੀਜ਼ ਦੇ ਵਿੱਚ ਤਕਲੀਫ ਨਾ ਹੋਵੇ। ਹੁਣ ਅੱਜ ਜਿਹੜਾ ਫਾਇਰ ਬ੍ਰਿਗੇਡ ਦਾ ਜਿਹੜਾ ਬਿੱਲ ਆਇਆ ਬਹੁਤ ਹੀ ਅਹਿਮ ਸੀਗਾ ਸਾਡੇ ਭੈਣਾਂ ਵਾਸਤੇ ਜਿਨ੍ਹਾਂ ਨੇ ਨਵੀਆਂ ਨੌਕਰੀਆਂ ਲੈਣੀਆਂ ਨੇ, ਕਿਉਂਕਿ ਦੇਖੋ ਸਰੀਰਕ ਸਿੱਖਿਆ ਜਿਹੜੀ ਸਰੀਰਕ ਜਿਹੜੇ ਪੈਮਾਨੇ ਹੁੰਦੇ ਨੇ ਉਹ ਲੇਡੀਜ਼ ਦੇ ਤੇ ਜੈਂਟਸ ਦੇ ਅਲੱਗ-ਅਲੱਗ ਹੁੰਦੇ ਨੇ, ਉਹਨਾਂ ਦੀ ਜਿਹੜੀ ਕਪੈਸਿਟੀ ਆ ਉਹ ਅਲੱਗ-ਅਲੱਗ ਹੁੰਦੀ ਆ। ਠੀਕ ਆ, ਜਿਹੜੀ ਥਿਊਰੀ ਆ, ਜਿਹੜੀ ਪੜ੍ਹਾਈ ਲਿਖਾਈ ਆ ਉਹ ਬਰਾਬਰ ਹੋ ਸਕਦੀ ਆ, ਪਰ ਇਹਦੇ ਵਿੱਚ ਜਿਹੜਾ ਉਹ ਅਲੱਗ-ਅਲੱਗ ਹੈ। ਸੋ ਬੜਾ ਵਧੀਆ ਫੈਸਲਾ ਲਿਆ ਸਰਕਾਰ ਨੇ ਕਿ ਉਹਨਾਂ ਨੂੰ ਜਿਹੜੀ ਉਸ ਚੀਜ਼ ਦੇ ਵਿੱਚ ਛੋਟ ਦਿੱਤੀ ਗਈ ਆ।
ਸਾਲ ਕੁ ਪਹਿਲਾਂ ਇਹ ਕੁੜੀਆਂ ਮਿਲੀਆਂ ਸੀਗੀਆਂ ਮਾਨ ਸਾਹਿਬ ਨੂੰ, ਉਹਨਾਂ ਨੇ ਅੱਜ ਜ਼ਿਕਰ ਵੀ ਕੀਤਾ ਸੀ ਸੀਐਮ ਸਾਹਿਬ ਨੇ, ਡੇਰਾ ਬੱਸੀ ਦੇ ਕੋਲ ਸਮਾਗਮ ਸੀਗਾ, ਉੱਥੇ ਕੁੜੀਆਂ ਰੋ ਪਈਆਂ ਸੀਗੀਆਂ। ਤੇ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਇਹ ਸਭ ਕੁਝ ਪੂਰਾ ਐਪੀਸੋਡ ਹੋਇਆ, ਕੁੜੀਆਂ ਗਈਆਂ, ਉਹਨਾਂ ਨੇ ਇੱਕ ਆਪਣੇ ਸੂਬੇ ਦੇ ਸੀਐਮ ਦੇ ਅੱਗੇ ਉਹ ਮੰਗ ਰੱਖੀ, ਸੀਐਮ ਨੇ ਉਸ ਮੰਗ ਨੂੰ ਸੀਰੀਅਸਲੀ ਲਿਆ, ਵਿਧਾਨ ਸਭਾ ਤੱਕ ਲੈ ਕੇ ਆਏ, ਖਰੜੇ ਬਣੇ, ਬਿੱਲ ਬਣਿਆ, ਪਾਸ ਹੋਇਆ, ਕਾਨੂੰਨ ਬਣਿਆ, ਕਿਵੇਂ ਦੇਖਦੇ ਹੋ ਕਿ ਕਿਸ ਤਰੀਕੇ ਦੀ ਅਪਰੋਚ ਹੈ ਇਹ ਤੁਹਾਡੀ ਸਰਕਾਰ ਦੀ?
ਬਾਈ ਜੀ, ਅਸੀਂ ਤਾਂ ਸ਼ੁਰੂ ਤੋਂ ਇਹ ਗੱਲ ਕਹਿ ਰਹੇ ਹਾਂ ਕਿ ਜਿਹੜੀ ਇਹ ਸਰਕਾਰ ਆ, ਇਹ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦਾ ਸੀਐਮ ਹੈ। ਦੇਖੋ, ਕਿਸੇ ਫੰਕਸ਼ਨ ਤੇ ਕੁੜੀਆਂ ਮਿਲੀਆਂ, ਕੁੜੀਆਂ ਨੇ ਗੱਲ ਕੀਤੀ। ਪੁਰਾਣੇ ਸਮੇਂ 'ਚ ਕੀ ਸੀ, ਜਿਹੜੇ ਰਾਜੇ ਮਹਾਰਾਜੇ ਸੀਗੇ ਜਿਹੜੇ, ਨਾ ਤਾਂ ਉਹ ਕਿਸੇ ਨੂੰ ਮਿਲਦੇ ਸੀ, ਪਹਿਲੀ ਗੱਲ ਤਾਂ ਪੰਜਾਬ 'ਚ ਜਾਂਦੇ ਨਹੀਂ ਸੀ। ਇਹ ਦੇਖੋ, ਕੋਈ ਮੈਨੂੰ ਲੱਗਦਾ ਕੋਈ ਹਲਕਾ ਨਹੀਂ ਹੋਣਾ, ਕੋਈ ਸ਼ਹਿਰ ਨਹੀਂ ਹੋਣਾ, ਮੁੱਖ ਮੰਤਰੀ ਸਾਹਿਬ ਸਰਕਾਰ ਦੇ ਵਿੱਚ ਮੁੱਖ ਮੰਤਰੀ ਹੁੰਦਿਆਂ ਕਿਸੇ ਕੋਈ ਹਲਕਾ ਨਹੀਂ ਹੋਣਾ ਇਹੋ ਜਿਹਾ ਜਿੱਥੇ ਨਹੀਂ ਗਏ। ਤੇ ਹਰੇਕ, ਹੁਣ ਤੁਸੀਂ ਇੱਥੇ ਵੀ ਦੇਖਿਆ ਹੋਣਾ, ਆਮ ਜਿਹੜੇ ਲੋਕ ਆਏ ਨੇ ਉਹਨਾਂ ਨੂੰ ਵੀ ਮਿਲ ਕੇ ਉਹਨਾਂ ਦੇ ਜਿਹੜੀਆਂ ਮੁਸ਼ਕਲਾਂ ਸੁਣ ਕੇ ਗਏ ਨੇ। ਤੇ ਸਾਡੇ ਮੁੱਖ ਮੰਤਰੀ ਸਾਹਿਬ ਦਾ ਦਿਮਾਗ ਇਹੋ ਜਿਹਾ ਕੰਪਿਊਟਰ ਆ, ਜਿਹੜਾ ਵੀ ਬੰਦਾ ਇੱਕ ਵਾਰੀ ਗੱਲ ਕਰ ਜਾਂਦਾ ਉਹ ਉਹਨਾਂ ਦੇ ਮਨ ਦਿਮਾਗ ਦੇ ਵਿੱਚੋਂ ਨਿਕਲਦੀ ਨਹੀਂ, ਇੱਕ ਇਹੋ ਜਿਹੀ ਫੀਡ ਹੋ ਜਾਂਦੀ ਆ, ਚਾਹੇ ਉਹਨਾਂ ਨੂੰ ਦਸਾਂ ਸਾਲਾਂ ਬਾਅਦ ਪੁੱਛ ਲਓ ਕਿ ਫਲਾਣੇ ਥਾਂ 'ਤੇ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਮਿਲਿਆ ਸੀਗਾ, ਤਾਂ ਉਹਨਾਂ ਨੂੰ ਪੜਕ ਦੱਸ ਦੇਣਾ ਵੀ ਆਪਾਂ ਇਸ ਮੋੜ 'ਤੇ ਮਿਲੇ ਸੀ। ਸੋ ਕੁੜੀਆਂ ਨੇ ਤਕਰੀਬਨ ਸਾਲ ਡੇਢ ਸਾਲ ਪਹਿਲਾਂ ਉਹਨਾਂ ਦੇ ਉਹਨਾਂ ਨੂੰ ਕੋਈ ਗੱਲ ਕਹੀ, ਕੋਈ ਮੰਗ ਰੱਖੀ ਤੇ ਅੱਜ ਉਹ ਜਿਹੜਾ ਹੈਗਾ ਕਾਨੂੰਨ ਬਣ ਗਿਆ। ਸੋ ਮੈਂ ਕਹਿੰਦਾ ਵੀ ਪਰਮਾਤਮਾ ਲੰਮੀ ਉਮਰ ਬਖਸ਼ੇ ਇਹੋ ਜਿਹੇ ਮੁੱਖ ਮੰਤਰੀ ਨੂੰ।
ਪੰਚਾਇਤੀ ਰਾਜ ਦਾ ਵੀ ਹੋਇਆ, ਅੱਜ ਕਾਨੂੰਨ ਪਾਸ ਕੀਤਾ ਗਿਆ, ਬਿੱਲ ਸੋਧ ਕੀਤੀ ਹੈ, ਤੇ ਇਹ ਅੱਜ ਵਿਰੋਧੀ ਧਿਰ ਦੇ ਵੱਲੋਂ ਇਹ ਚੱਕਿਆ ਗਿਆ ਸੀਗਾ ਸਵਾਲ ਕਿ ਕਿੰਨੇ ਕੁ ਕਾਗਜ਼ ਸਹੀ ਜਾਣਗੇ, ਕਿੰਨੇ ਕੁ ਰੱਦ ਹੋ ਜਾਣਗੇ ਜਾਂ ਪਾੜ ਦਿੱਤੇ ਜਾਣਗੇ। ਉਸ ਤੇ ਵੀ ਤੁਹਾਡੀ ਸਰਕਾਰ ਜਾਂ ਸੀਐਮ ਸਾਹਿਬ ਨੇ ਯਕੀਨ ਦਿਵਾਇਆ ਕਿ ਅਸੀਂ ਕਾਗਜ਼ ਕੋਈ ਰੱਦ ਨਹੀਂ ਕਰਾਵਾਂਗੇ। ਤੇ ਇਸ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੋ ਪੂਰਾ ਪਿਛਲੇ ਸਾਲਾਂ ਤੋਂ ਚੱਲਦੀਆਂ ਸਰਕਾਰਾਂ ਨੇ, ਕਿਉਂਕਿ ਬਹੁਤ ਅਸੀਂ ਦੇਖਿਆ ਪੰਚਾਇਤੀ ਚੋਣ ਦੇ ਵਿੱਚ ਬਹੁਤ ਸਾਰੇ ਉਮੀਦਵਾਰ ਐਸੇ ਹੀ ਰਹਿ ਜਾਂਦੇ ਆ ਜਿਨ੍ਹਾਂ ਦੇ ਕਾਗਜ਼ ਰੱਦ ਹੀ ਹੋ ਜਾਂਦੇ ਨੇ, ਪੂਰੇ ਹੀ ਨਹੀਂ ਹੁੰਦੇ।
ਇਹ ਜਿਹੜੀ ਗੱਲ ਆ ਨਾ, ਜਿਹੜੀ ਕਾਂਗਰਸ ਵਾਲੇ ਭਰਾਵਾਂ ਨੇ ਕੀਤੀ ਆ, ਬੜੀ ਹਾਸੋਹੀਣੀ ਕੀਤੀ ਆ। ਇਹ ਕੁਐਸਚਨ ਰੇਜ਼ ਕੀਤਾ ਸੀਗਾ ਸਾਡੇ ਜਿਹੜੇ ਸਾਬਕਾ ਪੰਚਾਇਤ ਮੰਤਰੀ ਆ ਬਾਜਵਾ ਸਾਹਿਬ, ਤ੍ਰਿਪਤਿੰਦਰ ਬਾਜਵਾ ਜੀ, ਉਹਨਾਂ ਨੇ ਕੀਤੀ ਸੀ ਇਹ। ਦੇਖੋ, ਉਹਨਾਂ ਦੇ ਰਾਜ ਦੇ ਵਿੱਚ ਤੇ ਜਦੋਂ ਕਾਂਗਰਸ ਦੀ ਸਰਕਾਰ ਸੀ, ਉਹਦੇ ਵਿੱਚ ਹਜ਼ਾਰਾਂ ਸਰਪੰਚਾਂ ਦੇ, ਹਰਾ ਹਜ਼ਾਰਾਂ ਉਮੀਦਵਾਰਾਂ ਦੇ ਜਿਹੜੇ ਕਾਗਜ਼ ਉਹ ਕੈਂਸਲ ਹੋਏ ਨੇ। ਉਹਨਾਂ ਨੂੰ ਪਤਾ ਸੀ ਕਿ ਅਸੀਂ ਇਹ ਕੰਮ ਕੀਤੇ ਨੇ, ਅਸੀਂ ਜਿੰਨਾ ਜਿੰਨਾ ਹਲਕਿਆਂ ਦੇ ਵਿੱਚ ਅਸੀਂ ਜਿਹੜੇ ਜਿਹੜੇ ਲੋਕਾਂ ਨਾਲ ਧੱਕਾ ਕੀਤਾ, ਤੇ ਅੱਜ ਉਹਨਾਂ ਨੂੰ ਡਰ ਸਤਾਉਂਦਾ ਸੀ ਕਿਤੇ ਸਾਡੀਆਂ ਜਿਹੜੀਆਂ ਉਹ ਕੀਤੀਆਂ ਸਾਡੀਆਂ ਅੱਗੇ ਨਾ ਆ ਜਾਣ। ਅੱਜ ਉਹ ਇੱਕ ਆਪਦਾ ਉਹਨਾਂ ਨੇ ਡਰ ਜਤਾਇਆ ਕਿ ਸਾਨੂੰ ਅਸੀਂ ਐਂ ਕੀਤਾ, ਅਸੀਂ ਐਂ ਧੱਕਾ ਕੀਤਾ, ਅਸੀਂ ਐਂ ਕਾਗਜ਼ ਕੈਂਸਲ ਕੀਤੇ ਆ, ਕਿਤੇ ਸਾਡੇ ਤਾਂ ਨਹੀਂ ਹੋਣਗੇ।
ਪਰ ਕੀ ਵਾਕਈ ਹੈ ਤੁਹਾਡੀ ਸਰਕਾਰ ਨਹੀਂ ਕਰੂਗੀ ਧੱਕਾ? ਪੰਚਾਇਤੀ ਚੋਣਾਂ 'ਚ ਤਾਂ ਬਹੁਤ ਹੁੰਦਾ।
ਦੇਖ ਲਓ, ਮੈਂ ਅਜੇ ਅਜੇ ਮੈਂ ਗੱਲ ਕੰਪਲੀਟ ਕਰਨੀ ਸੀ। ਇਹਨਾਂ ਨੇ ਸਰਬਸੰਮਤੀਆਂ ਦੇ ਨਾਂ ਤੇ ਸਰਪੰਚਾਂ ਕੋਲੋਂ ਦਸ ਦਸ ਲੱਖ ਰੁਪਈਆ ਲੈ ਕੇ ਉਹਨਾਂ ਦੇ ਜਿਹੜੇ ਦੂਸਰੀ ਪਾਰਟੀ ਦੇ ਬੰਦੇ ਸੀਗੇ, ਚਾਹੇ ਉਹ ਅਕਾਲੀ ਦਲ ਦੇ ਹੋਣ, ਚਾਹੇ ਸਾਡੇ ਆਮ ਆਦਮੀ ਪਾਰਟੀ ਦੇ ਹੋਣ, ਉਹਨਾਂ ਤੇ ਪੁਲਿਸ ਰਾਹੀਂ ਦਬਾਅ ਪਾ ਕੇ, ਉਹਨਾਂ ਤੇ ਪ੍ਰਸ਼ਾਸਨ ਰਾਹੀਂ ਦਬਾਅ ਪਾ ਕੇ, ਉਹਨਾਂ ਦੇ ਚੁੱਲ੍ਹਾ ਟੈਕਸ ਕੱਢ ਕੇ, ਉਹਨਾਂ ਦੇ ਉੱਤੇ ਨਜਾਇਜ਼ ਕਬਜ਼ੇ ਵਿਖਾ ਕੇ ਕਿ ਜੀ ਇਹ ਸਰਕਾਰੀ ਥਾਂ ਦੇ ਕਬਜ਼ੇ ਕਬਜ਼ਾਕਾਰ ਹੈ, ਇਸ ਤਰ੍ਹਾਂ ਉਹਨਾਂ ਦੇ ਕਾਗਜ਼ ਕੈਂਸਲ ਕਰਕੇ ਆਪਦੇ ਬੰਦਿਆਂ ਨੂੰ ਬਣਾਇਆ। ਅਲੱਗ-ਅਲੱਗ ਰੇਟ ਸਨ। ਜੇ ਤੁਸੀਂ ਮੈਂਬਰ ਬਣਨਾ ਪੰਜ ਲੱਖ ਰੁਪਈਆ, ਜੇ ਤੁਸੀਂ ਸਰਪੰਚ ਬਣਨਾ ਦਸ ਲੱਖ ਰੁਪਈਆ, ਜੇ ਤੁਸੀਂ ਬਿਨਾਂ ਮੁਕਾਬਲਾ ਬਣਨਾ ਪੰਦਰਾਂ ਲੱਖ ਰੁਪਈਆ।
ਨਹੀਂ, ਇਹ ਤੁਸੀਂ ਵੈਸੇ ਸੁਣੀ ਸੁਣਾਈ ਗੱਲ ਕਰਦੇ ਹੋ ਜਾਂ ਤੁਹਾਡੇ ਕੋਲ ਪੱਕੇ ਤਰਕ ਹੈਗੇ ਨੇ?
ਇਹ ਕਾਂਗਰਸ ਦੇ ਮੇਰੇ ਹਲਕੇ ਦੇ ਵਿੱਚ ਭਾਜੀ, ਮੇਰੇ ਹਲਕੇ ਦੇ ਵਿੱਚ ਮੈਂ ਤੁਹਾਡੇ ਕੋਲੇ ਸਰਪੰਚ ਖੜੇ ਕਰ ਦੂੰਗਾ ਜਿਹੜੇ ਸਰਪੰਚ ਪੈਸੇ ਦੇ ਕੇ ਬਣੇ ਆ। ਬਿਲਕੁਲ ਸਰਬਸੰਮਤੀਆਂ ਜਿੱਥੇ ਇਲੈਕਸ਼ਨ ਨਹੀਂ ਹੋਏ, ਬਣੇ ਸਰਬਸੰਮਤੀਆਂ 'ਚ ਤੇ ਬਣੇ ਪੰਦਰਾਂ ਪੰਦਰਾਂ ਲੱਖ ਰੁਪਈਆ ਦੇ ਕੇ ਆ।
ਸਰਬਸੰਮਤੀ ਵਾਲੇ।
ਪਰ ਇਸ ਸਰਕਾਰ ਦੇ ਵਿੱਚ ਬਿਲਕੁਲ ਫੇਅਰ, ਅੱਜ ਤੁਹਾਡੇ ਮੈਂ ਕੈਮਰੇ ਦੀ ਅੱਖਾਂ ਦੇ ਮੂਹਰੇ ਕਹਿ ਦਾਂ, ਬਿਲਕੁਲ ਫੇਅਰ ਇਲੈਕਸ਼ਨ ਹੋਣਾ, ਬਿਲਕੁਲ ਬਿਨਾਂ ਪੈਸੇ ਤੋਂ, ਬਿਨਾਂ ਧੱਕੇ ਤੋਂ। ਇਹ ਜਿਹੜੇ ਇਲੈਕਸ਼ਨ ਨੇ, ਇਹ ਸਾਡੀਆਂ ਪਿੰਡਾਂ ਦੇ ਇਲੈਕਸ਼ਨ ਹੁੰਦੇ ਨੇ, ਇਹ ਆਪਸ ਦੇ ਵਿੱਚ ਭਰੱਪਿਆਂ ਦੇ ਇਲੈਕਸ਼ਨ ਨੇ, ਇਹ ਪਿੰਡਾਂ ਦੇ ਇਲੈਕਸ਼ਨ ਪਿੰਡਾਂ ਤੇ ਛੱਡ ਦੇਣੇ ਆ, ਇਹਦੇ ਵਿੱਚ ਕੋਈ ਪੋਲੀਟੀਕਲੀ ਇੰਟਰਫੇਰੈਂਸ ਨਹੀਂ ਹੋਣੀ। ਦੇਖੋ, ਇਹ ਪਿੰਡ ਦਾ ਆਪਸ ਦੇ ਵਿੱਚ ਇਕੱਠੇ ਹੋ ਕੇ ਜਿਹਨੂੰ ਮਰਜ਼ੀ ਮੈਂਬਰ ਬਣਾ ਦੇਣ, ਜਿਹਨੂੰ ਮਰਜ਼ੀ ਸਰਪੰਚ ਬਣਾ ਦੇਣ, ਇਹ ਉਹਨਾਂ ਤੇ ਛੱਡਿਆ ਹੋਇਆ।
ਠੀਕ ਆ, ਆਖਰੀ ਸਵਾਲ ਕਰੂੰਗਾ। ਹਰਿਆਣਾ ਦੀ ਵਿਧਾਨ ਸਭਾ ਚੋਣ ਆ ਰਹੀ ਹੈ ਤੇ ਉਧਰ ਚਰਚਾ ਇਸ ਵੇਲੇ ਚੱਲ ਰਹੀ ਆ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਗੱਠਜੋੜ ਕਰ ਸਕਦੀਆਂ ਨੇ ਵਿਧਾਨ ਸਭਾ ਹਰਿਆਣਾ ਦੀ ਚੋਣ ਦੇ ਲਈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਆ ਦੇਖੋ, ਇਹ ਜਿਹੜੇ ਫੈਸਲੇ ਹੁੰਦੇ ਨੇ ਇਹ ਸਾਡੀ ਹਾਈ ਕਮਾਂਡ ਦੇ ਹੱਥ ਨੇ। ਜੋ ਹਾਈ ਕਮਾਂਡ ਫੈਸਲਾ ਕਰੂਗੀ, ਜਿਹੜੀ ਪਾਰਟੀ ਆ ਉੱਤੇ ਫੁੱਲ ਚੜਾਊਗੀ। ਹੁਣ ਮੈਨੂੰ ਇਸ ਬਾਰੇ ਪਤਾ ਨਹੀਂ ਵੀ ਹਰਿਆਣੇ ਦੇ ਵਿੱਚ ਕੋਈ ਗੱਠਜੋੜ ਹੋ ਰਿਹਾ, ਇਹਦੇ ਬਾਰੇ ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦਾ।
ਬਸ ਇਹ ਇਹਦੇ ਨਾਲ ਰਿਲੇਟਡ ਸਵਾਲ ਹੈ। ਪਹਿਲਾਂ ਚੰਡੀਗੜ੍ਹ ਮੇਅਰ ਇਲੈਕਸ਼ਨ 'ਚ ਹੋਇਆ, ਲੋਕ ਸਭਾ ਚੋਣਾਂ 'ਚ ਤੁਹਾਡੀ ਪਾਰਟੀ ਦਾ ਅਲਾਇੰਸ ਹੋਇਆ, ਕੀ ਚੱਕਰ ਆ ਪੰਜਾਬ 'ਚ ਆਪ ਵਾਲੇ ਤੇ ਕਾਂਗਰਸ ਵਾਲੇ ਆਮੋ ਸਾਹਮਣੇ ਹੀ ਹਮੇਸ਼ਾ ਕਿਉਂ ਰਹਿੰਦੇ ਨੇ? ਉਹ ਮੰਨਦੇ ਕਿਉਂ ਕਿ ਜਾਂ ਕਾਂਗਰਸ ਨੂੰ ਲੱਗਦਾ ਕਿ ਅਸੀਂ ਸਟਰੋਂਗ ਆ, ਅਸੀਂ ਇੱਥੇ ਇਸ ਕਰਕੇ ਨਹੀਂ ਕੀਤੀਆਂ ਇਹ ਚੀਜ਼ਾਂ?
ਕੋਈ ਸਟਰੋਂਗ ਨਹੀਂ ਜੀ ਕਾਂਗਰਸ। ਦੇਖੋ, ਇੱਕ ਸੌ ਸਤਾਰਾਂ ਚ ਬਾਨਵੇਂ ਸੀਟਾਂ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਆਏ ਆ। ਕਾਂਗਰਸ ਇੱਥੇ ਕੀ ਹੋ ਗਿਆ? ਆ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਕਾਂਗਰਸ ਨੇ ਆਪਦਾ ਹਾਲ ਦੇਖ ਲਿਆ। ਸੋ ਇਸ ਕਰਕੇ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੇ ਬਾਈ ਇਲੈਕਸ਼ਨ ਵੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ। ਸਰਪੰਚੀਆਂ, ਮੈਂਬਰੀਆਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ, ਇਹ ਟੋਟਲੀ ਕਲੀਨ ਸਵੀਪ ਹੋ ਰਹੀ ਆ। ਸਾਰਾ ਜਿਹੜਾ ਪੰਜਾਬ ਆ ਇਹ ਆਮ ਆਦਮੀ ਪਾਰਟੀ ਦੇ ਨਾਲ ਆ।
ਚਲੋ, ਬਹੁਤ ਬਹੁਤ ਧੰਨਵਾਦ। ਸੋ ਦਵਿੰਦਰਜੀਤ ਸਿੰਘ ਵਿਧਾਇਕ ਆਮ ਆਦਮੀ ਪਾਰਟੀ ਤੋਂ ਗੱਲਬਾਤ ਕਰਕੇ ਗਏ ਨੇ, ਸ਼ਲਾਘਾ ਕਰਕੇ ਗਏ ਨੇ ਆਪਣੀ ਹੀ ਸਰਕਾਰ ਦੀ ਕਿ ਸਰਕਾਰ ਨੇ ਕਿਸ ਤਰੀਕੇ ਦੇ ਨਾਲ ਚਾਰ ਪੰਜ ਜਿਹੜੇ ਚੰਗੇ ਕਾਨੂੰਨ ਪਾਸ ਕੀਤੇ ਨੇ, ਕਈਆਂ 'ਚ ਸੋਧ ਕੀਤੀ ਗਈ ਹੈ। ਪੰਚਾਇਤੀ ਚੋਣਾਂ ਦਾ ਮਸਲਾ ਇਸ ਵੇਲੇ ਅੱਜ ਚਰਚਾ 'ਚ ਰਿਹਾ ਕਿਉਂਕਿ ਖੁਦ ਸੀਐਮ ਭਗਵੰਤ ਸਿੰਘ ਮਾਨ ਐਲਾਨ ਕਰਕੇ ਗਏ ਨੇ ਕਿ ਪੰਜਾਬ ਦੇ ਵਿੱਚ ਬੜੀ ਜਲਦੀ ਜਿਹੜੀਆਂ ਪੰਚਾਇਤੀ ਚੋਣਾਂ ਹੋਣਗੀਆਂ ਤੇ ਆਮ ਆਦਮੀ ਪਾਰਟੀ ਇਹ ਵੀ ਦਾਅਵਾ ਕਰ ਰਹੀ ਹੈ ਕਿ ਇਹ ਪੰਚਾਇਤੀ ਚੋਣਾਂ ਨਿਰਪੱਖ ਤਰੀਕੇ ਦੇ ਨਾਲ ਹੋਣਗੀਆਂ, ਲੋਕਤੰਤਰੀ ਢੰਗ ਦੇ ਨਾਲ ਹੋਣਗੀਆਂ ਤੇ ਕਿਸੇ ਵੀ ਉਮੀਦਵਾਰ ਦੇ ਕਾਗਜ਼ ਰੱਦ ਨਹੀਂ ਕੀਤੇ ਜਾਣਗੇ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ ਰਾਵਰਿੰਦਰ ਸਿੰਘ ਬੈਨੀਪਾਲ, on air Punjab Vidhan Sabha, Chandigarh.